ਜਦੋਂ ਤੂੰ ਮੰਮਾ ਨੂੰ ਪੁੱਛਿਆ ਕੀ ਕਹਿੰਦੀ ਤੈਨੂੰ?
ਅੱਛਾ ਮੰਮਾ ਜੀ ਤੋਂ ਤੂੰ ਆਪਦਾ ਹੱਕ ਮੰਗਿਆ ਕਿ ਮੇਰਾ 1800 ਰੁਪਇਆ ਮੈਨੂੰ ਦਿੱਤਾ ਜਾਵੇ, ਤੇ ਫਿਰ ਕੀ ਕਹਿੰਦੇ?
ਮੰਮਾ ਜੀ ਕਹਿੰਦੇ ਮੈਨੂੰ ਤਾਂ ਫੜਾਈ ਨਹੀਂ।
ਤੇ ਫਿਰ ਹੁਣ ਤੇਰੇ ਦਿਲ ਤੇ ਗੱਲ ਲੱਗ ਗਈ ਏ?
ਮੈਂ ਕਿਹਾ ਸੀ ਮੈਨੂੰ ਉਹ ਮੈਂ ਥੋੜੇ ਲੱਛਣ ਕਰਕੇ ਗਈ ਸੀ, ਫਿਰ ਵੀ ਮੇਰੇ 10 20 ਰੁਪਏ ਬਣਦੇ ਸੀਗੇ ਤੇ ਉਹ ਵੀ ਨੇ ਮੰਮਾ ਜੀ ਨੇ ਦਿੱਤੇ ਉਹ ਵੀ।
ਮੰਮੀ ਰੋਟੀ ਖਾਣ ਆਈ ਨਹੀਂ, ਜਦੋਂ ਆਈ ਤੇ ਮੀਂਹ ਆ ਗਿਆ। ਚੱਲ ਬੀਬੀ ਹੁਣ।
ਫੇਰ ਕੀ, ਮੈਂ ਕਿਹੜਾ ਲੂਣਾ ਜਿਹੜਾ ਖੁਰਜੂ।
ਖੁਰ ਜਾਣਾ, ਮੁੜ ਕੇ ਕਹਿਣਾ ਹਾਏ ਮੇਰੇ ਤੇ ਤਾਂ ਕਣੀਆਂ ਪੈ ਗਈਆਂ ਚਾਰ ਪੰਜ ਉਦੋਂ। ਫੜਾ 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 ਫੜਾ, ਆ ਜਾਂਦੀ ਬੀਬੀ, ਆ ਜਾਂਦੀ ਬੀਬੀ, ਰੋਟੀਆਂ ਲੈ ਕੇ ਆਉਂਦੀਆਂ ਆਈ ਜਾਂਦੀ ਆ, ਆਹ ਗਈ ਆ ਹੁਣ ਸਪੀਡ।
ਜਿਹੜੀ ਐਂ ਹੀ ਬਸ ਖੜ ਕੇ ਗੱਲਾਂ ਕਰਦੀ ਰਹਿੰਦੀ ਬਸ ਸ਼ੈੱਡ ਥੱਲੇ, ਚਾਹ ਪੀ ਲਈ ਤੇ ਕਦੇ ਕੋਕ ਕਰ ਲਿਆ। ਤੇ ਉਹ ਵੇਖਿਆ ਠੇਕੇ ਵਾਲੀ ਲੇਬਰ ਚੰਗੀ ਤਰ੍ਹਾਂ ਦੱਬ ਕੇ ਹੀ ਵਿਖਾ ਦਿਓ ਹੁਣ ਚੰਗੀ ਤਰ੍ਹਾਂ। ਲੋਕੀ ਮੈਂ ਕਿਹਾ ਪੁੱਛੀ ਬਹੁਤ ਜਾਂਦੇ ਐਗਜੀਬਿਸ਼ਨ ਲਾਉਣਾ ਕਿੱਥੇ ਆ, ਕਿੱਥੇ ਲਾਉਣਾ ਮਨਦੀਪ?
ਆਪਾਂ ਜੀਰੇ ਲਾਉਣਾ।
ਜੀਰੇ?
ਹਾਂ ਜੀਰੇ।
ਕਿੰਨੀ ਤਰੀਕ ਦਾ?
31 ਅਗਸਤ ਨੂੰ 10 ਵਜੇ ਤੋਂ ਲੈ ਕੇ।
ਜਿਹੜੇ ਹਿਸਾਬ ਨਾਲ ਕੜਛੀ ਚੱਲ ਰਹੀ ਆ, ਕਹਿੰਦੇ ਘੰਟੇ ਸਾਨੂੰ ਸਮਾਨ ਬਣ ਕੇ ਮਿਲ ਤੇਰਾ ਮੋਟੇ ਦੀਆਂ ਉੱਤੋਂ ਦੀ ਹੋਰ ਲਾਲਾ ਡਿੱਗ ਰਹੀ ਆ ਹੈ। ਉਹੀ ਤਾਂ ਮੈਂ ਕਹਿ ਰਿਹਾ, ਸੋਹਣਾ ਲੱਗਦਾ ਪਿਆ। ਇਹ ਆਪਣੀ ਆਪਦੀ ਭਾਸ਼ਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹਰਮਨ, ਇੰਨੇ ਰੇਨਕੋਟ ਕਾਹਦੇ ਲਈ ਆਪਣੇ ਘਰੇ ਤੂੰ ਫਿਰ ਲਫਾਫਾ ਪਾਇਆ? ਕਿੱਧਰ ਚੱਲੀ ਆ ਹਰਮਨ? ਹਰਮਨ ਇੰਨੇ
ਜਾਣਾ ਬੀਬਾ ਤੇਰਾ ਬਹੁਤਾ ਜ਼ਿਆਦਾ ਖੁੱਬਦੀ ਜਾਂਦੀ, ਖੁੱਬਦੀ ਉਹ ਜਾਂਦੀ, ਉਹ ਗਈ, ਟੋਏ ਪਾ ਗਈ ਜਿੱਥੋਂ ਲੰਘੀ ਉਹ। ਵਾਹ, ਨਿਸ਼ਾਨ ਛੱਡ ਗਈ, ਨਿਸ਼ਾਨ ਛੱਡ ਗਈ, ਨਿਸ਼ਾਨ ਹੀ ਪਾ ਦੇ ਜਿੱਧਰ ਦੀ ਗਈ। ਕੀ ਨੇ ਨੌਲੇਜ ਲੈਣ ਚੱਲੀ ਏ? ਹੂੰ ਘੰਟਾ ਆਵਾਜ਼ਾਂ ਮਾਰਦੇ ਹੋ ਕੇ ਮੰਮੀ ਰੋਟੀ ਖਾਣ ਆਈ ਨਹੀਂ, ਜਦੋਂ ਆਈ ਤੇ ਮੀਂਹ ਆ ਗਿਆ। ਚੱਲ ਬੀਬੀ ਹੁਣ।
ਫੇਰ ਕੀ, ਮੈਂ ਕਿਹੜਾ ਲੂਣਾ ਜਿਹੜਾ ਖੁਰਜੂ।
ਖੁਰ ਜਾਣਾ, ਮੁੜ ਕੇ ਕਹਿਣਾ ਹਾਏ ਮੇਰੇ ਤੇ ਤਾਂ ਕਣੀਆਂ ਪੈ ਗਈਆਂ ਚਾਰ ਪੰਜ, ਉਦੋਂ ਦਾ ਬੁਖਾਰ ਚੜ ਗਿਆ ਮੈਨੂੰ।
ਰੋਟੀ ਤੇ ਉਧਰ ਨੂੰ ਚਲੀ ਜਾਊ। ਆਹ ਵੇਲਾ, ਆਹ ਕਿੱਥੇ ਚੜ ਗਈਆਂ ਖੁਰਨ ਤੇ ਆਹ ਗਈਆਂ ਵਾ।
ਕਿਆ ਭਾਜਾ ਦੇਖਣਾ ਤੁਸੀਂ ਕਰ।
ਕੱਲ ਚੜ ਰਹੀ ਏ।
ਉਹਦਾ ਮੁੱਦਾ ਬਹੁਤ ਗਰਮ ਵੱਡਾ ਵਾ, ਉਹਦਾ ਮੁੱਦਾ ਮਰ।
ਫੜਾ ਫੜਾ, ਆ ਜਾਂਦੀ ਬੀਬੀ, ਆ ਜਾਂਦੀ ਬੀਬੀ, ਰੋਟੀਆਂ ਲੈ ਕੇ ਆਉਂਦੀਆਂ ਆਈ ਜਾਂਦੀ ਆ, ਉਹ ਗਈ ਆ। ਹੁਣ ਸਪੀਡ ਚੈੱਕ ਕਰ, ਆ ਜਾਂਦੀ ਆ ਫੋਟ ਉਹਨਾਂ ਨੂੰ ਵੀ ਤੇਜ਼ ਹੋ ਗਈ। ਉਹ ਚੱਕ ਗਈ ਅੰਦਰ ਨੂੰ, ਉਹ ਗਈ, ਉਹ ਗਈ, ਉਹ ਗਈ। ਹੁਣ ਲੂਣ ਖੁਰਿਆ ਨਹੀਂ।
ਤੈਨੂੰ 10 ਰੁਪਏ ਦੀ ਡੀਲ ਹੋਈ ਸੀ ਤੇਰੇ ਨਾਲ?
ਹਾਂ, ਦੇਖੋ, ਹੁਣ ਮੈਂ ਸਕੂਲੇ ਜਦੋਂ ਜਾਂਦੇ ਆ।
ਟੋਟਲ ਕਿੰਨੇ ਦੀ ਡੀਲ ਹੋਈ ਸੀ? ਉਹ 10 10 ਰੁਪਏ ਤਾਂ ਫਿਰ ਰਹਿ ਗਏ ਨਾ।
ਉਹ ਤਾਂ ਚਲੋ ਕੋਈ ਨਾ। ਮੈਂ ਨਾ ਰੱਖੜੀ ਵਾਲੇ ਦਿਨ ਮੈਂ ਜਮ੍ਹਾਂ ਕੀਤੇ ਸੀ 1800, ਤੇ ਉਹ ਮੈਂ ਮੰਮਾ ਜੀ ਨੂੰ ਦਿੱਤੇ ਸੀ। ਮੈਂ ਮੰਮਾ ਜੀ ਨੂੰ ਕਿਹਾ ਸੀ, ਮੰਮਾ ਜੀ, ਮੈਂ ਤੇ ਨਹੀਂ ਸੰਭਾਲੇ ਜਾਣੇ, ਜਿਹੜਾ ਅਕਾਊਂਟ ਬਣਿਆ ਨਾ ਮੇਰਾ, ਤੁਸੀਂ ਉਹ 'ਚ ਪਾ ਲਓ। ਮੰਮਾ ਜੀ ਨੇ ਉਹ 'ਚ ਵੀ ਨਹੀਂ ਪਾਏ। ਬਾਅਦ ਚ ਮੰਮਾ ਜੀ ਨੇ ਸਾਰੇ ਪੈਸੇ ਖਰਚ ਤੇ ਹੁਣ ਮੈਨੂੰ ਮਿਲਦੇ ਨਹੀਂ ਪਏ। ਹੁਣ ਸਾਡਾ ਨਵਾਂ ਨਾ ਉਹਦੇ ਲਈ ਮੈਨੂੰ ਚਾਹੀਦੇ ਤੇ ਮੰਮਾ ਜੀ
ਨਹੀਂ, ਹੁਣ ਜਦੋਂ ਤੂੰ ਮੰਮਾ ਨੂੰ ਪੁੱਛਿਆ, ਕੀ ਕਹਿੰਦੀ ਤੈਨੂੰ?
ਅੱਛਾ, ਮੰਮਾ ਜੀ ਤੋਂ ਤੂੰ ਆਪਦਾ ਹੱਕ ਮੰਗਿਆ ਕਿ ਮੇਰਾ 1800 ਰੁਪਇਆ ਮੈਨੂੰ ਦਿੱਤਾ ਜਾਵੇ, ਤੇ ਫਿਰ ਕੀ ਕਹਿੰਦੇ?
ਮੰਮਾ ਜੀ ਕਹਿੰਦੇ ਮੈਨੂੰ ਤਾਂ ਫੜਾਈ ਨਹੀਂ।
ਤੇ ਫਿਰ ਹੁਣ ਤੇਰੇ ਦਿਲ ਤੇ ਗੱਲ ਲੱਗ ਗਈ ਏ?
ਮੈਂ ਕਿਹਾ ਸੀ ਮੈਨੂੰ ਦੇ ਦਿਓ, ਫਿਰ ਮੈਂ ਆਦੇ ਕਮਰੇ ਦੇ ਵੇਲ ਕਮਰਾ ਜਦੋਂ ਬਣਨਾ ਉਦੋਂ ਵੀ ਮੈਂ ਉਹ ਸਾਰੇ ਪੈਸੇ ਖਰਚਣੇ ਆ ਨਾ, ਇੰਨਾ ਕੁਝ ਮੰਗਵਾਉਣਾ ਉਹਦੇ ਕਮਰੇ ਦੇ ਤੇ
ਜਿਹੜਾ 10 ਰੁਪਏ ਦੀ ਤੇਰੇ ਨਾਲ ਡੀਲ ਹੋਈ ਸੀਗੀ?
ਉਹ ਡੀਲ ਏਦਾਂ ਸੀ ਹਫਤੇ ਦੇ।
ਉਹ ਮੰਮਾ ਜੀ ਨੇ ਦੱਸਿਆ ਕੀ ਕੀਤਾ, ਹਫਤੇ ਦੇ 70 ਰੁਪੀਸ ਮਿਲਣੇ ਸੀਗੇ। ਉਹ ਜੇ ਆਪਾਂ ਗੁੱਡ ਮੈਨਰ ਤੇ ਜਿਵੇਂ ਡਿਸਪਲਿਨ ਚ ਰਵਾਂਗੇ ਫੇਰ ਮਿਲਣੇ ਆ, ਨਹੀਂ ਤਾਂ ਤੁਹਾਡੇ ਪੈਸੇ ਉਹਨੇ ਕੱਟੇ ਜਾਣੇ। ਮੈਂ 3 ਵੀਕ ਲਗਾਤਾਰ ਗਈ ਸੀ ਸਕੂਲੇ, ਹਰਲੀਨ ਨੇ ਉਹ
ਥੋੜੇ ਲੱਛਣ ਵੀ ਕਰਕੇ ਗਈ
ਉਹ ਮੈਂ ਥੋੜੇ ਲੱਛਣ ਕਰਕੇ ਗਈ ਸੀ, ਫਿਰ ਵੀ ਮੇਰੇ 10 20 ਰੁਪਏ ਬਣਦੇ ਸੀਗੇ ਤੇ ਉਹ ਵੀ ਨੇ ਮੰਮਾ ਜੀ ਨੇ ਦਿੱਤੇ, ਉਹ ਵੀ ਮੰਮਾ ਜੀ ਰੱਖ ਲਏ।
ਐਡੀ ਜ਼ਿਆਦੀ ਬੇਈਮਾਨੀ ਆ ਗਈ ਆ।
ਭਰਾਵਾ, ਮੰਮੀ, ਮੀਂਹ ਆ ਗਿਆ ਤੇਰੇ ਵਾਰੀ। ਭਰਾਵਾ, ਜੇ ਤਾਂ ਮੈਂ ਇੱਕ ਦਿਨ ਬੰਨਿਆ ਹੋਇਆ ਮੈਂ ਦਿੰਨੀ ਆ ਨਾ।
ਵੱਡੀ ਮਾਸੀ ਜੀ ਨੇ ਵੈਡਨਸਡੇ ਦਾ ਕਿਹਾ ਸੀ ਕਿ ਮੈਂ 20 20 ਰੁਪੀਸ ਦਿਆ ਕਰਾਂ।
ਤੇਰੀ ਵੱਡੀ ਮਾਸੀ ਵੀ ਭੁੱਲ ਜਾਂਦੀ, ਆਪ ਤਾਂ ਉਹ ਦਿੰਦੀ ਨਹੀਂ।
Good morning. ਕਿਵੇਂ ਕਿਵੇਂ ਰਿਸ਼ਤੇ ਦੀ ਹਾਂ ਹੋ ਗਈ ਤੈਨੂੰ? ਕੰਮੂ, ਕੰਮੂ ਦਾ ਵਿਆਹ ਆ ਗਿਆ ਸਿਆਲਾਂ ਹੀ ਕਹਿੰਦੇ ਮੇਰੇ ਵੀਰੇ, ਜੈ ਜੈਕਾਰ ਹੋ ਗਈ। ਯੈਸ। ਹਾਂ ਹਾਂ ਹਾਂ।
ਗੋਲੂ ਕਹੀ ਜਾਂਦਾ ਸੀ। ਕਹਿੰਦਾ ਰਿਸ਼ਤਾ ਕਰਾਉਣਾ ਤੈਨੂੰ, ਤੇ ਮੈਂ ਕਹੀ ਜਾਂਦਾ, ਮੈਂ ਕਿਹਾ ਮੈਂ ਤਾਂ ਵਿਆਹ ਹੀ ਨਹੀਂ ਕਰਾਉਣਾ।
ਲੈ।
ਜਾਂਦਿਆਂ ਨੂੰ ਘਰੇ ਬੈਠੇ ਅਗਲੇ ਕਹਿੰਦੇ ਅਸੀਂ ਤਾਂ ਤੈਨੂੰ ਵੇਖਣ ਆਏ ਆ।
ਬਾ ਠੀਕ ਆ, ਤੇ ਵੇਖ ਲਓ ਫਿਰ, ਕਹੇ ਆਵੇ ਦੋ ਗੂਠੇ ਵਾਲੇ ਨੂੰ ਕਹੇ।
ਸ਼ੁੱਕਰਵਾਰ ਤਿਆਰ ਰਹੀਂ, ਲੈ ਕੇ ਜਾਣਾ।
ਬਾ ਲੈ ਜਾਣਗੇ। ਕਹੇ ਲੋਕੀ ਕੰਨਿਆ ਦਾਨ ਕਰਦੇ, ਆਪਾਂ ਮੁੰਡਾ ਦਾਨ ਕਰ ਦੇਣਾ। ਨਹੀਂ ਨਹੀਂ, ਮੁੰਡਿਆਂ ਨੂੰ ਦਾਨ ਹੈ, ਮੁੰਡਾ ਦਾਨ ਕਰ ਦੇਣਾ ਆਪਾਂ। ਲੋਕ ਕੰਨਿਆ ਦਾਨ ਕਰਦੇ ਆ, ਇਧਰ ਮੁੰਡਾ ਦਾਨ ਚੱਲੇਗਾ।
ਮੈਂ ਕਿਹਾ ਬੀਬੀ ਨੂੰ ਲੈ ਕੇ ਜਾਣਾ ਨਾਲ, ਜਿਹੜਾ ਅਗਲਾ ਪਿੰਡ ਵੇਖੇ ਖੜ ਖੜ ਹੈ।
ਠੀਕ ਆ। ਦਿਹਾੜੀ ਵਾਲੀ ਲੇਬਰ ਨਾ ਜਿਹੜੀ ਐਂ ਹੀ ਬਸ ਖੜ ਕੇ ਗੱਲਾਂ ਕਰਦੀ ਰਹਿੰਦੀ ਬਸ ਸ਼ੈੱਡ ਥੱਲੇ। ਚਾਹ ਪੀ ਲਈ ਤੇ ਕਦੇ ਕੋਕ ਕਰ ਲਿਆ। ਤੇ ਉਹ ਵੇਖਿਆ ਠੇਕੇ ਵਾਲੀ ਲੇਬਰ, ਇਹ ਪੈਂਦੇ 'ਚ ਵੀ ਲੱਗੇ ਕਿ ਨਹੀਂ ਇੱਟਾਂ ਲਾਉਣ ਅਗਲੇ? ਕਿਉਂ ਦੱਬੀ ਆਉਂਦੇ ਕਿੱਲੀ ਅਗਲੇ। ਇਹ ਮੀਂਹ ਪੈਂਦੇ 'ਚ ਵੀ ਕੰਮ ਨਹੀਂ ਰੁਕਣਾ ਚਾਹੀਦਾ।
ਚੰਗੀ ਤਰ੍ਹਾਂ ਦੱਬ ਕੇ ਹੀ ਵਿਖਾ ਦਿਓ ਹੁਣ ਚੰਗੀ ਤਰ੍ਹਾਂ। ਲੋਕੀ ਮੈਂ ਕਿਹਾ ਪੁੱਛੀ ਬਹੁਤ ਜਾਂਦੇ ਐਗਜੀਬਿਸ਼ਨ ਲਾਉਣਾ ਕਿੱਥੇ ਆ, ਕਿੱਥੇ ਲਾਉਣਾ ਮਨਦੀਪ?
ਆਪਾਂ ਜੀਰੇ ਲਾਉਣਾ।
ਜੀਰੇ?
ਹਾਂ ਜੀਰੇ।
ਕਿੰਨੀ ਤਰੀਕ ਦਾ?
31 ਅਗਸਤ ਨੂੰ 10 ਵਜੇ ਤੋਂ ਲੈ ਕੇ 7 ਵਜੇ ਤੱਕ।
ਠੀਕ ਹੈ ਬਈ।
ਆਪਾਂ ਆਪ ਹੀ ਰਹਿ ਪਏ ਨੇ ਹਨਾ, ਬੰਦਿਆਂ ਦੀ ਲੋੜ ਹੀ ਨਹੀਂ ਹੈ।
ਇੱਕ ਤਾਂ ਲਿਆਈ ਆ ਸਾਰਾ ਕੁਝ।
ਸਿੱਖ ਤਾਂ ਲਿਆਈ ਆ ਸਾਰਾ ਕੁਝ। ਉਹ ਚੱਕ ਉਧਰ ਬ੍ਰੈਡ ਆਮਲੇਟ, ਇੱਧਰ ਪਾਸਤਾ ਗੁਰਕਿਰਤ ਬੱਲ ਜੀ ਵੱਲੋਂ।
ਹੋਰ ਸਾਨੂੰ ਕੋਈ ਪਤਾ ਨਹੀਂ, ਸ਼ੈਫ ਹੀ ਸਿਰੇ ਦੇ ਬਣ ਗਏ ਆ। ਡਿਸ਼ ਜਿਹੜੀ ਮਰਜ਼ੀ ਤਿਆਰ ਕਰਾਓ, ਹਰੇਕ ਨੇ ਅੱਡ ਅੱਡ ਚੀਜ਼ਾਂ ਸਿੱਖ ਲਈਆਂ।
ਚੌਰਸ ਪੀਸ ਹੈ।
ਆਹ ਵੇਖੋ ਰੈਡੀ ਹੋ ਕੇ ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਦੇਖਣ 'ਚ ਵੀ ਕਿੰਨਾ ਸੋਹਣਾ, ਖਾਣ 'ਚ ਤਾਂ ਬਹੁਤ ਹੀ ਸਵਾਦ ਹੋਏਗਾ। ਇਹ ਵੀ ਦੇਖੋ ਬਹੁਤ ਪਾਸਤਾ ਸੋਹਣਾ ਲੱਗ ਰਿਹਾ।
ਆਪਾਂ ਆਪ ਹੀ ਰਹਿ ਪਏ ਨੇ ਹਨਾ, ਬੰਦਿਆਂ ਦੀ ਲੋੜ ਹੀ ਨਹੀਂ।
ਸਿੱਖ ਤਾਂ ਲਿਆਈ।
ਸਹੀ ਆ ਤੇ ਸਹੀ ਆ ਤੇ।
ਸਾਰਾ ਕੁਝ ਰੈਡੀ ਹੋ ਗਿਆ ਕਹਿੰਦੇ, ਗੰਡਾ ਵੀ, ਟਮਾਟਰ, ਚੌਲ ਇਹ ਚ ਪਾਤੇ ਆ। ਜਿਹੜੇ ਹਿਸਾਬ ਨਾਲ ਕੜਛੀ ਚੱਲ ਰਹੀ ਆ, ਕਹਿੰਦੇ ਘੰਟੇ ਸਾਨੂੰ ਸਮਾਨ ਬਣ ਕੇ ਮਿਲਦਾ ਤੇਰਾ ਮੋਟੇ ਦੀਆਂ ਉੱਤੋਂ ਦੀ ਹੋਰ ਲਾਲਾ ਡਿੱਗ ਰਹੀ ਆ ਹੈ। ਉਹੀ ਤਾਂ ਮੈਂ ਕਹਿ ਰਿਹਾ, ਦੇਖਣ 'ਚ ਤਾਂ ਬਹੁਤ ਅੱਛੇ ਲੱਗ ਰਹੇ ਆ, ਗੰਡੇ ਵੀ
ਲੱਗ ਰਹੇ ਆ,
ਲੱਗ ਰਹੀ ਹੈ। ਨਹੀਂ ਤੜਕਾ ਵੇਖਣ 'ਚ ਹੀ ਸੋਹਣਾ ਲੱਗਦਾ ਪਿਆ। ਇਹ ਆਪਣੀ ਆਪਦੀ ਭਾਸ਼ਾ ਬਣਾਈ ਹੈ।
ਠੇਕੇਦਾਰ ਨੇ ਕਿਹਾ ਸੀ, ਕਹਿੰਦਾ ਮੀਂਹ ਤੋਂ ਪਹਿਲਾਂ ਪਹਿਲਾਂ ਮੈਂ ਕਹਿੰਦਾ ਤਿਆਰੀ ਕਰ ਦੇਣੀ। ਹੁਣ ਵੇ ਜਾਂਦਾ ਹੀ ਪੈਰ ਝਾੜਦਾ ਪਰੇ ਨੂੰ, ਤੇਜ਼ ਹੋ ਗਿਆ ਹੀ ਹੁਣ। ਹੁਣ ਬਹੁਤਾ ਤੇਜ਼ ਹੋ ਗਿਆ ਈ। ਹੁਣ ਭੱਜੋ ਭੱਜੋ ਸਾਰੇ, ਵੇ ਕਿਵੇਂ ਲੈਣਾ ਵਾਂਗੂ ਆਉਂਦੇ ਉੜਦੇ। ਦੱਬੀ ਆ ਕਿਲੇ ਦੱਬੀ ਆ। ਪਾਣੀ ਨਹੀਂ ਟੈਨਸ਼ਨ ਲੈਣੀ, ਪਾਣੀ ਵਾਧੂ ਰੱਬ ਬਰਸਾ ਰਿਹਾ, ਠੀਕ ਹੈ ਨਾ? ਮਾਲਕ ਨੇ ਕਿਰਪਾ ਵਾਧੂ ਕੀਤੀ ਪਈ ਆ, ਕਹੇ ਪਾਣੀ ਵਾਧੂ ਬਣਿਆ ਪਿਆ ਇੱਧਰ। ਦੱਬੀ ਆਓ ਕਿੱਲੀ ਬੰਦੇ ਮੀਂਹ ਜੀ। ਦੇਖੋ ਆ ਹੁੰਦਾ ਇਹ ਫਰਕ ਜਦੋਂ ਆਪਾਂ ਕੰਮ ਠੇਕੇ ਤੇ ਕਰਾਉਣੇ ਆ। ਵੇ ਮੀਂਹ ਦੇ ਵਿੱਚ ਵੀ, ਮੀਂਹ ਚੱਲਦੇ 'ਚ ਵੀ ਕਹਿੰਦੇ ਕੰਮ ਨਹੀਂ ਰੁਕਣਾ ਚਾਹੀਦਾ, ਕੰਮ ਤੇ ਚੱਲੀ ਜਾਵੇ ਕਿ ਨਹੀਂ? ਪਰ ਬੰਦੇ ਇੰਨੇ ਵਧੀਆ ਨਾਈਸ ਆ, ਸਾਰੀ ਦਿਹਾੜੀ ਬਾਣੀ ਸੁਣਦੇ ਰਹਿੰਦੇ ਹਨਾ, ਬਾਣੀ ਬਹੁਤ ਸੁਣਦੇ ਬਈ। ਵਾਕਈ ਮਹਾਰਾਜ ਦਾ ਨਾਲ ਆ, ਵਾਕਈ ਸਹੀ ਗੱਲ ਆ। ਬਸ
ਭਾਜੀ ਵਾ ਆਹ ਕਲਰ, ਆਹ ਵੀ ਕਲਰ ਬਹੁਤ ਸੋਹਣਾ ਆ।
ਉੱਤੇ ਆ ਸੋਹਣਾ
ਹੈ। ਇਹ ਊੜੇ ਵਾਲੇ ਖੋਲੀ ਬਹੁਤਾ ਜ਼ਿਆਦਾ ਵਧੀਆ ਤੇ।
ਇੱਕ ਰੰਗ ਹੋਰ ਵੀ ਹੈ ਇੱਥੇ।
ਕਿੱਥੇ ਆ?
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।